ਕੀ ਮਸਲਾ ਹੋਇਆ? ਕਹਿੰਦੇ ਕੱਲ ਤੁਹਾਡੇ ਨਾਲ ਕੁੱਟਮਾਰ ਕੀਤੀ ਹੈ।
ਰਾਤੀ ਮੈਂ ਫੈਮਿਲੀ ਲਈ ਚਿਕਨ ਤੇ ਪਨੀਰ ਪੈਕ ਕਰਵਾਉਣ ਗਿਆ ਸੀ। ਘਰ ਦੇ ਕੋਲ ਚਿਕਨ ਕੋਰਨਰ ਹੈ ਇੱਕ, ਉੱਥੇ ਪਹਿਲੇ ਹੀ ਕੋਈ ਐਕਸਾਈਜ਼ ਦੀ ਰੇਡ ਵਗੈਰਾ ਹੋਈ ਹੋਣੀ, I don't know, ਮੈਨੂੰ ਨਹੀਂ ਪਤਾ ਸੀ ਕੁਛ ਵੀ। ਮੈਂ ਗੱਡੀ ਲਗਾਈ, ਉੱਥੇ ਚਿਕਨ ਦਾ ਆਰਡਰ ਦੇਣ ਲੱਗ ਗਿਆ। ਪੁਲਿਸ ਵਾਲਿਆਂ ਨੇ ਮੈਨੂੰ ਜਾਂ ਮਾਲਕ ਸਮਝ ਲਿਆ ਜਾਂ ਮੈਨੂੰ ਡਰਿੰਕਰ ਸਮਝ ਲਿਆ, ਮੈਂ ਡਰਿੰਕ ਕਰਕੇ ਨਿਕਲਿਆ। ਮੈਨੂੰ ਇੱਥੋਂ ਫੜਿਆ, ਖਿੱਚ ਕੇ ਗੱਡੀ 'ਚ ਮਾਰ ਕੇ ਲੈ ਗਏ, ਮੇਰੇ ਫੋਨ ਖੋਹ ਲਏ ਦੋਨੋਂ ਹੀ। ਤੇ ਸਾਹਮਣੇ ਹੀ ਥਾਣਾ ਵਾ ਦੁਕਾਨ ਦੇ, ਸਲੇਮ ਟਾਬਰੀ ਥਾਣਾ, ਉੱਥੇ ਲੈ ਗਏ ਮੈਨੂੰ। ਤੇ 15-20 ਮਿੰਟ ਬਾਅਦ ਕਹਿੰਦੇ ਜੀ ਸਾਡੇ ਕੋਲੋਂ ਕੋਈ ਗਲਤੀ ਹੋ ਗਈ, ਅਸੀਂ ਵੀ ਗਲਤ ਬੰਦਾ ਚੱਕ ਲਿਆ ਏ। ਪਰ ਮੇਰੀ ਉੱਥੇ ਜਿੰਨੇ ਵੀ ਬਾਜ਼ਾਰ ਦੇ ਲੋਕ ਖੜ੍ਹੇ ਸੀ, ਸਾਰਿਆਂ ਨੇ ਦੇਖਿਆ, ਮੇਰੀ ਰੈਪੂਟੇਸ਼ਨ ਜ਼ੀਰੋ ਹੋ ਗਈ। ਉਹ ਤਾਂ ਮੈਨੂੰ ਕ੍ਰਿਮੀਨਲ ਸਮਝੂਗੇ। ਮੈਨੂੰ ਲੈ ਕੇ ਵੀ ਇੱਦਾਂ ਗਏ ਜਿੱਦਾਂ ਕੋਈ ਕ੍ਰਾਈਮ ਕੀਤਾ ਮੈਂ ਬਹੁਤ ਵੱਡਾ। ਫਿਰ ਵੀ ਅਸੀਂ ਕੰਪਲੇਂਟਾਂ ਦੇ ਕੇ ਆਏ ਉਹਨਾਂ ਦੀ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਅਸੀਂ ਉਹਨਾਂ 'ਤੇ ਜ਼ਰੂਰ ਕਰਾਵਾਂਗੇ। ਕਿਸੇ ਵੀ ਪ੍ਰੈਸ਼ਰ 'ਤੇ ਆ ਕੇ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਮੇਰੀ ਇੱਜ਼ਤ ਖਰਾਬ ਹੋਈ ਹੈ ਜੀ, ਇੱਕ ਤਰ੍ਹਾਂ ਦੀ ਮੇਰੀ ਬੇਇੱਜ਼ਤੀ ਹੋਈ ਹੈ। ਉੱਥੇ ਖੜ੍ਹ ਕੇ ਮੈਨੂੰ ਐਂ ਧਰੂ ਕੇ ਲੈ ਕੇ ਗਏ ਜਿੱਦਾਂ ਮੈਂ ਕੋਈ ਕਤਲ ਕਰਤਾ ਜਾਂ ਮੈਂ ਕੋਈ ਕ੍ਰਾਈਮ ਕੀਤਾ ਬਹੁਤ ਵੱਡਾ।
ਲੁਧਿਆਣਾ ਦੇ ਵਿੱਚ ਇੱਕ ਕਾਰੋਬਾਰੀ ਦੇ ਵੱਲੋਂ ਜਦੋਂ ਇੱਕ ਦੁਕਾਨ ਦੇ ਉੱਤੇ ਜਿਹੜਾ ਹੈ ਚਿਕਨ ਲੈਣ ਜਾਂਦੇ ਨੇ ਤੇ ਖਾਣ ਪੀਣ ਦਾ ਹੋਰ ਸਮਾਨ ਲੈਣ ਜਾਂਦੇ ਨੇ, ਤੇ ਪੁਲਿਸ ਦੇ ਵੱਲੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਕਾਰੋਬਾਰੀ ਦੇ ਨਾਲ ਕਿਹਾ ਜਾ ਰਿਹਾ ਉੱਥੇ ਕੁੱਟਮਾਰ ਹੋਈ ਹੈ, ਬਦਸਲੂਕੀ ਹੋਈ ਹੈ। ਸ਼ੂ ਕਾਰੋਬਾਰੀ ਸਾਡੇ ਨਾਲ ਮੌਜੂਦ ਨੇ। ਭਾਜੀ, ਕੀ ਨਾਮ ਹੈ ਆਪਣਾ?
ਮੌਂਟੀ ਕੱਕੜ ਜੀ।
ਮੋਂਟੀ ਜੀ, ਕੀ ਮਸਲਾ ਹੋਇਆ? ਕਹਿੰਦੇ ਕੱਲ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ।
ਰਾਤੀ ਮੈਂ ਫੈਮਿਲੀ ਲਈ ਚਿਕਨ ਤੇ ਪਨੀਰ ਪੈਕ ਕਰਵਾਉਣ ਗਿਆ ਸੀ। ਘਰ ਦੇ ਕੋਲ ਚਿਕਨ ਕੋਰਨਰ ਹੈ ਇੱਕ, ਉੱਥੇ ਪਹਿਲੇ ਹੀ ਕੋਈ ਐਕਸਾਈਜ਼ ਦੀ ਰੇਡ ਵਗੈਰਾ ਹੋਈ ਹੋਣੀ, I don't know, ਮੈਨੂੰ ਨਹੀਂ ਪਤਾ ਸੀ ਕੁਛ ਵੀ। ਮੈਂ ਗੱਡੀ ਲਗਾਈ, ਉੱਥੇ ਚਿਕਨ ਦਾ ਆਰਡਰ ਦੇਣ ਲੱਗ ਗਿਆ। ਪੁਲਿਸ ਵਾਲਿਆਂ ਨੇ ਮੈਨੂੰ ਜਾਂ ਮਾਲਕ ਸਮਝ ਲਿਆ ਜਾਂ ਮੈਨੂੰ ਡਰਿੰਕਰ ਸਮਝ ਲਿਆ, ਮੈਂ ਡਰਿੰਕ ਕਰਕੇ ਨਿਕਲਿਆ। ਮੈਨੂੰ ਇੱਥੋਂ ਫੜਿਆ, ਖਿੱਚ ਕੇ ਗੱਡੀ 'ਚ ਮਾਰ ਕੇ ਲੈ ਗਏ, ਮੇਰੇ ਫੋਨ ਖੋਹ ਲਏ ਦੋਨੋਂ ਹੀ। ਤੇ ਸਾਹਮਣੇ ਹੀ ਥਾਣਾ ਵਾ ਦੁਕਾਨ ਦੇ, ਸਲੇਮ ਟਾਬਰੀ ਥਾਣਾ, ਉੱਥੇ ਲੈ ਗਏ ਮੈਨੂੰ। ਤੇ 15-20 ਮਿੰਟ ਬਾਅਦ ਕਹਿੰਦੇ ਜੀ ਸਾਡੇ ਕੋਲੋਂ ਕੋਈ ਗਲਤੀ ਹੋ ਗਈ, ਅਸੀਂ ਵੀ ਗਲਤ ਬੰਦਾ ਚੱਕ ਲਿਆ ਏ। ਪਰ ਮੇਰੀ ਉੱਥੇ ਜਿੰਨੇ ਵੀ ਬਾਜ਼ਾਰ ਦੇ ਲੋਕ ਖੜ੍ਹੇ ਸੀ, ਸਾਰਿਆਂ ਨੇ ਦੇਖਿਆ, ਮੇਰੀ ਰੈਪੂਟੇਸ਼ਨ ਜ਼ੀਰੋ ਹੋ ਗਈ। ਉਹ ਤਾਂ ਮੈਨੂੰ ਕ੍ਰਿਮੀਨਲ ਸਮਝੂਗੇ। ਮੈਨੂੰ ਲੈ ਕੇ ਵੀ ਇੱਦਾਂ ਗਏ ਜਿੱਦਾਂ ਕੋਈ ਕ੍ਰਾਈਮ ਕੀਤਾ ਮੈਂ ਬਹੁਤ ਵੱਡਾ।
ਵੀਡੀਓ ਬੜੀ ਵਾਇਰਲ ਹੋ ਰਹੀ ਹੈ ਤੁਹਾਡੀ, ਸੀਸੀਟੀਵੀ ਜਿਹੜੀ ਵੀਡੀਓ ਹੈ ਉਹ ਕਾਫੀ ਘੜੀਸਦੇ ਪਏ ਤੁਹਾਨੂੰ ਬਾਹਾਂ ਤੋਂ ਦੋ ਤਿੰਨ ਮੁਲਾਜ਼ਮ।
ਦੇਖੋ ਜੀ, ਸਾਡੇ ਨਾਲ ਕੁਛ ਵੀ ਗਲਤ ਹੁੰਦਾ, ਅਸੀਂ ਪੁਲਿਸ 'ਤੇ ਵਿਸ਼ਵਾਸ ਕਰਦੇ, ਜਾਂਦੇ ਪੁਲਿਸ ਕੋਲ ਆ। ਹੁਣ ਪੁਲਿਸ ਹੀ ਗਲਤ ਕਰੀ ਜਾਂਦੀ ਸਾਡੇ ਨਾਲ, ਅਸੀਂ ਕਿੱਥੇ ਜਾਵਾਂਗੇ? ਫਿਰ ਵੀ ਅਸੀਂ ਕੰਪਲੇਂਟਾਂ ਦੇ ਕੇ ਆਏ ਉਹਨਾਂ ਦੀ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਅਸੀਂ ਉਹਨਾਂ 'ਤੇ ਜ਼ਰੂਰ ਕਰਾਵਾਂਗੇ। ਕਿਸੇ ਵੀ ਪ੍ਰੈਸ਼ਰ 'ਤੇ ਆ ਕੇ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਮੇਰੀ ਇੱਜ਼ਤ ਖਰਾਬ ਹੋਈ ਹੈ ਜੀ, ਇੱਕ ਤਰ੍ਹਾਂ ਦੀ ਮੇਰੀ ਬੇਇੱਜ਼ਤੀ ਹੋਈ ਹੈ। ਉੱਥੇ ਖੜ੍ਹ ਕੇ ਮੈਨੂੰ ਐਂ ਧਰੂ ਕੇ ਲੈ ਕੇ ਗਏ ਜਿੱਦਾਂ ਮੈਂ ਕੋਈ ਕਤਲ ਕਰਤਾ ਜਾਂ ਮੈਂ ਕੋਈ ਕ੍ਰਾਈਮ ਕੀਤਾ ਬਹੁਤ ਵੱਡਾ।
ਕਿਹੜੇ ਥਾਣੇ ਕਿਹੜੇ ਦੀ ਪੁਲਿਸ ਸੀਗੀ ਤੇ ਜਗ੍ਹਾ ਕਿਹੜੀ ਸੀਗੀ, ਕਿੱਥੋਂ ਲੈ ਰਹੇ ਸੀ ਚਿਕਨ?
ਸਲੇਮ ਟਾਬਰੀ ਥਾਣਾ, ਸਲੇਮ ਟਾਬਰੀ ਲਿੰਕ ਰੋਡ ਦੀ ਜਗ੍ਹਾ ਸੀਗੀ।
ਤੇ ਇਹ ਕਿਹੜਾ ਅਫਸਰ ਆਏ ਸੀ ਮੌਕੇ ਤੇ? ਕਿਉਂਕਿ
ਕਸ਼ਮੀਰਾ ਸਿੰਘ।
ਕਸ਼ਮੀਰਾ ਸਿੰਘ ਜੀ।
ਇਹ SI ਹੈ ਜੀ।
SI Kashmira Singh.
Yes.
ਤੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ, ਹਾਂ ਵੀ ਮੈਂ ਤਾਂ ਇੱਥੇ ਸਿਰਫ ਸਮਾਨ ਚੱਕਣਾ ਹੈ?
ਉਹਨਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ ਜੀ। ਮੈਂ ਕਹਿੰਦਾ ਰਿਹਾ, ਮੈਂ ਕਿਹਾ ਮੈਂ ਤਾਂ ਜੀ ਕਸਟਮਰ ਹਾਂ, ਮੈਂ ਨਾ ਡਰਿੰਕ ਕਰਕੇ ਅੰਦਰੋਂ ਨਿਕਲਿਆ, ਨਾ ਮੇਰੀ ਦੁਕਾਨ ਹੈ, ਮੈਂ ਤਾਂ ਕਸਟਮਰ ਹਾਂ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ, ਮੈਨੂੰ ਇੱਥੋਂ ਫੜ ਕੇ ਸਿੱਟ ਕੇ ਗੱਡੀ, ਨਾਲੇ ਮੇਰੇ ਥੱਪੜ ਮਾਰੇ ਜੀ।
ਕਦੀ ਤੁਸੀਂ ਉੱਥੇ ਕੋਈ ਪਹਿਲਾਂ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੋਵੇ ਕਸ਼ਮੀਰਾ ਸਿੰਘ ਜੀ ਨਾਲ ਕਦੇ?
ਮੈਂ ਉਹਨਾਂ ਨੂੰ ਕਦੀ ਦੇਖਿਆ ਹੀ ਨਹੀਂ, ਮੈਂ ਥਾਣੇ ਨਹੀਂ ਗਿਆ ਜੀ ਕਦੀ, ਮੈਨੂੰ ਕਦੀ ਕੋਈ ਕੰਮ ਹੀ ਨਹੀਂ ਪਿਆ ਜੀ ਨਾ।
ਤੇ ਉਹਨਾਂ ਨੇ ਕੋਈ ਡਰਿੰਕ ਵਗੈਰਾ ਜਾਂ ਤੁਸੀਂ ਕਦੀ ਡਰਿੰਕ ਕੀਤੀ ਹੋਵੇ?
ਮੈਂ ਡਰਿੰਕ ਕਰਦਾ ਹੀ ਨਹੀਂ ਜੀ, ਤੇ ਉਹਨਾਂ ਦੀ ਡਰਿੰਕ ਫੁੱਲ ਕੀਤੀ ਹੋਈ ਸੀ, ਉਹਨਾਂ ਕੋਲ ਖੜ੍ਹ ਵੀ ਨਹੀਂ ਹੋ ਰਿਹਾ ਸੀ।
ਅੱਛਾ, ਤੇ ਉੱਥੇ ਪਹਿਲੇ ਹੀ ਰੇਡ ਹੋਈ ਹੋਈ ਸੀ?
ਉੱਥੇ ਪਹਿਲੇ ਰੇਡ ਹੋਈ ਹੋਈ ਸੀ ਜਦੋਂ ਮੈਂ ਪਹੁੰਚਿਆ, ਅੰਦਰ ਐਕਸਾਈਜ਼ ਵਾਲੇ ਖੜ੍ਹੇ ਸੀ। ਪੁਲਿਸ ਮੇਰੇ ਹੁੰਦਿਆਂ ਆਈ, ਇੱਕ ਮਿੰਟ 'ਚ ਹੀ ਉਹਨਾਂ ਨੇ ਐ ਦੇਖਿਆ ਮੇਰੇ ਵੱਲ ਤੇ ਲੈ ਕੇ ਮੈਨੂੰ ਚਲੇ ਗਏ।
ਅੱਛਾ, ਤੇ ਫਿਰ ਗੱਲਬਾਤ ਕੀ ਹੋਈ ਜਦੋਂ ਥਾਣੇ ਗਏ ਹੋ ਤੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਕਿਸੇ ਨੇ?
15-20 ਮਿੰਟ ਬਾਅਦ ਮੇਰਾ ਕੋਈ ਦੋਸਤ ਆਇਆ, ਉਹਨਾਂ ਨੇ ਦੱਸਿਆ, ਫਿਰ ਉਹਨਾਂ ਨੇ ਮੈਨੂੰ ਛੱਡਤਾ, ਕਹਿੰਦੇ ਵੀ ਗਲਤੀ ਹੋ ਗਈ। ਪਰ ਮੈਂ ਕਿਹਾ ਨਹੀਂ, ਇਹ ਗਲਤੀ ਨਹੀਂ ਹੈਗੀ, ਇਹ 'ਚ ਤਾਂ ਮੇਰੀ ਬੇਇੱਜ਼ਤੀ ਆ। ਉਸ ਤੋਂ ਬਾਅਦ ਮੈਂ ਆਪਣਾ ਮੁਲਾਜ਼ਾ ਕਰਾਇਆ, ਸਿਵਲ ਹਸਪਤਾਲ ਗਿਆ, ਉੱਥੇ MLR ਕਟਾਈ ਅਤੇ ਅੱਜ ਸਵੇਰੇ ਅਸੀਂ ਕੋਰਟ ਜਾ ਕੇ ਕੰਪਲੇਂਟਾਂ ਦੇ ਕੇ ਆਏ ਹਾਂ। CP ਸਾਹਿਬ ਦੇ, DGP Punjab Bhagwant Mann ਜੀ ਨੂੰ ਸਾਰੀਆਂ ਲੈਟਰਾਂ ਭੇਜ ਕੇ ਆਏ ਅਤੇ ਮੈਂ ਹਾਈ ਕੋਰਟ ਵੀ ਜਾਊਂਗਾ ਜੀ। ਮੈਂ ਪੁਲਿਸ ਵਾਲੇ ਨੂੰ ਬਖਸ਼ਾਂਗਾ ਨਹੀਂ ਜੋ ਮੇਰੇ ਨਾਲ ਗਲਤ ਹੋਇਆ ਜੀ।
ਕਿਸੇ ਉੱਚ ਅਧਿਕਾਰੀ ਨਾਲ, CP ਸਾਹਿਬ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਹੈ?
ਉਹਨਾਂ ਨੇ ਕੰਪਲੇਂਟ ਹੀ ਹਲੇ ਲਈ ਹੈ ਸਾਡੀ, ਹਲੇ ਸਾਨੂੰ ਕੁਛ ਦੱਸਿਆ ਨਹੀਂ ਵੀ ਕੀ ਕਾਰਵਾਈ ਕਦੋਂ ਹੋਊਗੀ, ਕਦੋਂ ਨਹੀਂ ਹੋਊਗੀ, ਹਲੇ ਕੁਛ ਨਹੀਂ ਦੱਸਿਆ ਜੀ।
ਕਿਵੇਂ ਦੇਖਦੇ ਹੋ ਕਿ ਪੁਲਿਸ ਦਾ ਰਵੱਈਆ ਹਮੇਸ਼ਾ ਤੁਹਾਡੇ ਪ੍ਰਤੀ ਵੀ, ਤੁਸੀਂ ਵਪਾਰੀ ਹੋ, ਤੁਹਾਡੇ ਟੈਕਸ ਜਾਊਗੇ ਤਾਂ ਹੀ ਅੱਗੇ ਕੰਮ ਵਧੂਗਾ, ਪਰ ਲੱਗਦਾ ਕਿ ਤੁਹਾਡੇ ਟੈਕਸ ਦੇ ਪੈਸੇ ਤੋਂ ਵੀ ਤੁਸੀਂ ਟੈਕਸ ਵੀ ਭਰ ਰਹੇ ਹੋ ਤੇ ਹੁਣ ਇੱਦਾਂ ਦੇ ਮੁਲਾਜ਼ਮਾਂ ਦੀ ਬਦਸਲੂਕੀ ਵੀ ਸਹਿਣੀ ਪੈ ਰਹੀ ਹੈ?
ਮੈਂ ਘੱਟ ਤੋਂ ਘੱਟ ਇੱਕ ਮਹੀਨੇ ਦਾ 50 ਤੋਂ 60 ਹਜ਼ਾਰ ਰੁਪਇਆ ਟੈਕਸ ਪੇ ਕਰਦਾ ਜੀ। ਸਾਡੀ ਟੈਕਸ ਪੇ ਜਿੰਨੇ ਵੀ ਸਾਡੇ ਦੁਕਾਨਦਾਰ ਨੇ, ਉਹਨਾਂ ਕਰਕੇ ਇਹਨਾਂ ਦੀ ਸੈਲਰੀ ਜਾਂਦੀ। ਜੇ ਸਾਡੇ ਨਾਲ ਹੀ ਇੱਦਾਂ ਹੋਣ ਲੱਗ ਗਿਆ ਤਾਂ ਆਪਾਂ, ਪਹਿਲੀ ਗੱਲ ਤਾਂ ਅਸੀਂ ਸੁਣਦੇ ਸੀਗੇ ਕਿ ਪੁਲਿਸ ਇੱਦਾਂ ਕਰਦੀ, ਇੱਦਾਂ ਕਰਦੀ, ਅੱਜ ਦੇਖ ਲਿਆ ਜੀ।
ਮਤਲਬ ਆਪਣੇ ਤੇ ਵੀ ਸਹਿਣ ਕਰ ਲਿਆ।
ਮੈਨੂੰ ਧਮਕੀ ਇੱਦਾਂ ਦੀ ਦਿੱਤੀ ਕਿ ਮੇਰੇ ਕੋਲ ਕੋਰੇ ਕਾਗਜ਼ 'ਤੇ ਸਾਈਨ ਕਰਾਏ ਗਏ, ਕਹਿੰਦੇ ਵੀ ਅਸੀਂ ਗਲਤ ਚੱਕ ਤਾਂ ਲਿਆਏ ਹਾਂ ਅਤੇ ਤੈਨੂੰ ਛੱਡ ਰਹੇ ਹਾਂ, ਜੇ ਹੁਣ ਤੂੰ ਕੋਈ ਕਾਰਵਾਈ ਕੀਤੀ ਬਾਹਰ ਜਾ ਕੇ ਤੇ ਤੇਰੇ 'ਤੇ ਕਦੋਂ ਅਸੀਂ ਕਿਹੜਾ ਕੇਸ ਪਾ ਦੇਣਾ ਤੈਨੂੰ ਵੀ ਨਹੀਂ ਪਤਾ ਲੱਗਣਾ। ਅਤੇ ਮੈਨੂੰ ਡਰ ਵੀ ਹੈ ਜੀ ਕਿ ਮੇਰੇ ਨਾਲ ਪੁਲਿਸ ਕੁਛ ਵੀ ਕਰ ਸਕਦੀ ਹੈ।
ਮਤਲਬ ਧਮਕੀ ਵੀ ਦੇ ਦਿੱਤੀ ਤੁਹਾਨੂੰ ਇੱਕ ਹਿਸਾਬ ਨਾਲ।
ਬਿਲਕੁਲ, ਇੱਕ ਕੋਰੀ ਧਮਕੀ ਦਿੱਤੀ, ਮੇਰੇ ਕੋਰੇ ਕਾਗਜ਼ 'ਤੇ ਸਾਈਨ ਕਰਾਏ ਗਏ, ਨਾਲ ਨੰਬਰ ਲਿਖਾਇਆ ਗਿਆ ਸਾਰਾ ਕੁਛ।
ਕਿਹਾ ਕੀ ਹੈ ਉਹਨਾਂ ਨੇ ਧਮਕੀ ਦੇ ਵਿੱਚ?
ਕਿ ਤੁਸੀਂ ਜਿਹੜੀ ਗਲਤੀ ਹੋਈ ਹੈ ਸਾਡੇ ਕੋਲ, ਤੁਸੀਂ ਬਾਹਰ ਜਾ ਕੇ ਕਿਸੇ ਦੇ ਅੱਗੇ ਪੇਸ਼ ਨਹੀਂ ਹੋਣਾ, ਕੋਈ ਇਹਦਾ ਸਾਡੇ 'ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਜੇ ਹੋਈ ਤਾਂ ਆਹ ਤੇਰੇ ਸਾਈਨ ਕੀਤੇ ਕਾਗਜ਼ ਪਏ ਆ, ਫਿਰ ਦੇਖੀ ਤੇਰੇ ਹਾਲਾਤ ਕੀ ਕਰਦੇ ਅਸੀਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਇਹੀ ਮੰਗ ਕਰਦੇ ਆ ਵੀ ਸਾਡਾ ਸਾਥ ਦਿੱਤਾ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਆ ਉਹਨਾਂ 'ਤੇ ਕੀਤੀ ਜਾਵੇ ਜੀ।
ਤੇ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸ਼ੂ ਕਾਰੋਬਾਰੀ ਹੈ, ਵਪਾਰ ਚਲਾਉਂਦੇ ਨੇ, ਪਰ ਕੱਲ੍ਹ ਪਰਿਵਾਰ ਦੇ ਲਈ ਖਾਣ ਪੀਣ ਦਾ ਸਮਾਨ ਲੈਣ ਗਏ ਸੀਗੇ ਤੇ ਉੱਥੇ ਜਦੋਂ ਐਕਸਾਈਜ਼ ਦੀ ਰੇਡ ਪਹਿਲਾਂ ਤਾਂ ਹੀ ਕਹਿ ਰਹੇ ਆ ਹੋਈ ਹੋਈ ਸੀ, ਤੇ ਜਦੋਂ ਉੱਥੇ ਥਾਣਾ ਸਲੇਮ ਟਾਬਰੀ ਤੋਂ SI Kashmira Singh ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹਨਾਂ ਨੂੰ ਖਿੱਚ ਕੇ ਜਿਹੜਾ ਹੈ ਗੱਡੀ ਦੇ ਵਿੱਚ ਬਿਠਾ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਥਾਣੇ ਲਿਜਾ ਕੇ ਜਿਹੜੀ ਬਦਸਲੂਕੀ ਹੁੰਦੀ ਹੈ ਤੇ ਬਾਅਦ 'ਚੋਂ ਇਹ ਕਹਿ ਕੇ ਛੱਡ ਦਿੱਤਾ ਜਾਂਦਾ ਹੈ ਕਿ ਸਾਡੇ ਕੋਲ ਗਲਤੀ ਹੋ ਗਈ, ਪਰ ਕੋਰੇ ਕਾਗਜ਼ਾਂ ਤੇ ਜਿਹੜੇ ਸਾਈਨ ਕਰਾਏ ਗਏ ਨੇ, ਹੁਣ ਉਹਦੀ ਵੀ ਚੇਤਾਵਨੀ ਦਿੱਤੀ ਗਈ ਹੈ। ਹੁਣ ਜਿਹੜੀ ਕੰਪਲੇਂਟ ਆ ਉੱਚ ਅਧਿਕਾਰੀਆਂ ਕੋਲ ਪਹੁੰਚ ਚੁੱਕੀ ਹੈ, ਪਰ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਕਾਰਵਾਈ ਕਰਦਾ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.